पंजाब के मुख्यमंत्री सरदार प्रकाश सिंह बादल जब अपने जद्दी हलके लंबी जिला मुक्तसर में विधानसभा वोटों को लेकर गांव रत्ताखेड़ा में गांव के लोगों से मिल रहे थे तो एक आदमी जिसका नाम गुरबचन सिंह है, उसने बादल साहब पर जूता उछाला। पंजाब के मुख्यमंत्री प्रकाश सिंह बादल के ऊपर जूता फेंकने के बाद खुद मुख्यमंत्री बादल मीडिया के सामने आए।
ਬਈ ਵਿਰੋਧ ਨਹੀਂ, ਉਹ ਬੰਦਾ ਇੱਥੋਂ ਦਾ ਨਹੀਂ ਸੀ, ਉਹ ਅਬੋਹਰ ਰਹਿੰਦਾ ਹੈ। ਔਰ ਉਹ ਅਮਰੀਕ ਸਿੰਘ, ਮੈਨੂੰ ਜੋ ਪਤਾ ਲੱਗਾ ਅਜਨਾਲੇ ਵਾਲਾ, ਇਹ ਤਾਂ ਹੁਣ ਪੁਲਿਸ ਵਾਲੇ ਦੱਸਣਗੇ, ਮੈਂ ਨਹੀਂ ਕੁਝ ਕਹਿਣਾ ਚਾਹੁੰਦਾ।
ਪਰ ਕੀ ਉਹਦੇ ਬਣਦੀ ਕਾਰਵਾਈ ਕਰਾਓਗੇ ਜਾਂ ਉਹਨੂੰ ਮਾਫ ਕਰੋਗੇ?
ਇਹ ਉਹ ਨਹੀਂ, ਮੈਂ ਕੁਝ ਨਹੀਂ ਕਹਿਣਾ। ਇਹ ਪਤਾ ਨਹੀਂ ਕੀ ਗੱਲ ਸੀ, ਉਹ ਪੁਲਿਸ ਵਾਲੇ ਦੇਖਣਗੇ ਕੀ ਗੱਲ ਹੈ ਕਿ ਨਹੀਂ। ਮੈਨੂੰ ਤਾਂ ਕਿਸੇ ਦੇ ਖਿਲਾਫ ਨਹੀਂ, ਪਿੰਡ ਸਾਰਾ ਨੂੰ ਸਾਡਾ ਮਦਈ ਹੈ, ਲੇਕਿਨ ਉਹ ਕਿਉਂਕਿ ਉਹਨਾਂ ਦਾ ਤਲਕ ਤੁਸੀਂ ਜਾਣਦੇ ਹੋ ਸਾਰਾ, ਤੇ ਉਹ ਪਤਾ ਨਹੀਂ ਕੀ ਕੰਸਪੀਰੇਸੀ ਹੈ ਕੀ ਨਹੀਂ, ਉਹ ਤਾਂ ਉਹ ਦੱਸਣ।
ਤੁਹਾਡੇ ਉੱਪਰ ਵੱਜੇ ਐਨਕ ਵੀ?
ਹਾਂਜੀ, ਨਹੀਂ, ਮੇਰੀ ਤਾਂ ਉਹੀ ਹੈ, ਟੁੱਟੀ ਕਾਹਦੀ ਹੈ।
ਐਨਕ ਵੀ ਟੁੱਟੀ ਹੈ ਤੁਹਾਡੇ ਉੱਪਰ ਵੀ ਵੱਜੀ।
ਚੰਗਾ।
ਇੱਕ ਆਮ ਆਦਮੀ ਪਾਰਟੀ ਵਾਲੇ ਕੇਜਰੀਵਾਲ ਨੂੰ ਦਿਖਾ ਰਹੇ ਆ ਸੀਐਮ ਦਾ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਦਿਖਾ ਰਹੇ ਆ, ਬਣਨਾ ਤਾਂ ਕਿਸੇ ਨੇ ਹੈ ਨਹੀਂ, ਦਿਖਾ ਭਾਵੇਂ ਕਿਸੇ ਨੂੰ ਲੈਣ। ਇਹ ਦੇਖੋ, ਕੇਜਰੀਵਾਲ ਨੂੰ ਕਦੇ ਕੋਈ ਪੰਜਾਬ ਦਾ ਬੰਦਾ ਇਹ ਕਰ ਸਕਦਾ ਕਿ ਬਾਹਰੋਂ ਆ ਕੇ ਕੋਈ ਇੱਥੇ ਰਾਜ ਕਰੇ? ਪੰਜਾਬੀਆਂ 'ਚ ਗੈਰਤ ਹੈ, ਅਣਖ ਹੈ। ਜੇ ਇਸ ਤਰ੍ਹਾਂ ਕਰਨਗੇ ਤਾਂ ਲੋਕਾਂ ਨੇ ਜਿਹੜੀ ਚਾਰ ਵੋਟਾਂ ਦੇਣੀਆਂ ਉਹ ਵੀ ਨਹੀਂ ਦੇਣੀਆਂ। ਚੰਗਾ।